Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅਕਸਰ ਠੱਗਾਂ ਦੇ ਵੱਲੋਂ ਨਵੇਂ-ਨਵੇਂ ਤਰੀਕੇ ਅਜ਼ਮਾ ਕੇ ਲੋਕਾਂ ਦੇ ਨਾਲ ਠੱਗੀ ਕੀਤੀ ਜਾਂਦੀ ਹੈ। ਆਪਣੇ ਝਾਂਸੇ ਦੇ ਵਿੱਚ ਲੋਕ ਅਕਸਰ ਭੋਲੇ ਭਾਲੇ ਲੋਕਾਂ ਨੂੰ ਗੱਲਾਂ ਵਿੱਚ ਲਗਾ ਕੇ ਝਾਂਸੇ 'ਚ ਫਸਾ ਲੈਂਦੇ ਨੇ। ਕੁਝ ਅਜਿਹਾ ਹੀ ਮਾਮਲਾ ਹੈ ਜੋ ਕਿ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕਾਰੋਬਾਰੀ ਦੇ ਨਾਲ ਠੱਗੀ ਹੋਈ ਹੈ। ਸੋ ਪੂਰਾ ਮਾਮਲਾ ਕੀ ਹੈ, ਅ, ਪੂਰੀ ਖਬਰ ਤੁਹਾਨੂੰ ਦੱਸ ਦਿੰਦੇ ਆ। ਲੁਧਿਆਣੇ ਦੇ ਵਿੱਚ ਇੱਕ ਕਾਰੋਬਾਰੀ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋ ਜਾਂਦੀ ਹੈ। ਖੁਦ ਨੂੰ South ਦੇ ਸਰਕਾਰੀ ਅਧਿਕਾਰੀ ਦੱਸ ਕੇ ਅ, ਚਾਲਸਾਜ਼ ਜੋ ਕਿ ਵਿਅਕਤੀ ਨੂੰ ਆਪਣੇ ਅ, ਝਾਂਸੇ 'ਚ ਫਸਾ ਲੈਂਦੇ ਨੇ। ਦੱਸੀਏ ਕਿ ਇੱਕ ਆਰਡਰ ਦਿਵਾਉਣ ਦੇ ਲਈ ਝਾਂਸਾ ਦਿੱਤਾ ਜਾਂਦਾ ਹੈ Ludhiana ਦੇ ਇੱਕ ਕਾਰੋਬਾਰੀ ਨੂੰ ਅਤੇ ਅ, ਲਗਭਗ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ। ਇਹ ਮਾਮਲਾ ਜੋ ਕਿ ਫੋਕਲ ਪੁਆਇੰਟ ਲੁਧਿਆਣੇ ਵਿਖੇ ਜੋ ਕਿ ਅ, ਪੁਲਿਸ ਦੇ ਕੋਲ ਦਰਜ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿ ਇੱਕ ਸ਼ਖਸ ਦੇ ਵੱਲੋਂ ਇਹ ਆਰੋਪ ਲਗਾਇਆ ਗਿਆ ਹੈ ਕਿ ਖੁਦ ਨੂੰ South ਦੇ ਸਰਕਾਰੀ ਅਧਿਕਾਰੀ ਦੱਸਣ ਵਾਲੇ ਵਿਅਕਤੀਆਂ ਦੇ ਵੱਲੋਂ ਇੱਕ ਲੱਖ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਸੋ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਵਿਅਕਤੀ ਨੇ ਦੱਸਿਆ ਕਿ ਐਮਐਸ ਸ਼੍ਰੀ ਰਧਨ, ਰਾਜੇ ਸ਼ੇਖਰ ਪੀਮੀ ਲਾਊ, ਰਾਜਾ ਗੁੱਡੀਪਤੀ, ਅ, ਦੁਰਗਾ ਮਹੇਸ਼ ਇਡਾਨਲੇਨ ਬਾਬੂ ਨੇ ਆਪਸ ਦੇ ਵਿੱਚ ਰਲ ਕੇ ਸਾਜ਼ਿਸ਼ ਕੀਤੀ ਹੈ ਤੇ ਖੁਦ ਨੂੰ ਤਮਿਲਨਾਡੂ, ਕਰਨਾਟਕਾ ਤੇ ਕੇਰਲ ਦਾ ਸਰਕਾਰੀ ਅਧਿਕਾਰੀ ਦੱਸਿਆ ਗਿਆ। ਮੁਲਜ਼ਮਾਂ ਨੇ ਉਸ ਨੂੰ ਆਰਡਰ ਦਿਵਾਉਣ ਦਾ ਝਾਂਸਾ ਦਿੱਤਾ ਅਤੇ ਅਜਿਹਾ ਕਰਕੇ ਮੁਲਜ਼ਮਾਂ ਨੇ ਕਰੋੜਾਂ ਰੁਪਏ ਉਸ ਤੋਂ ਠੱਗ ਲਏ। ਸੋ ਇਹ ਮਾਮਲਾ ਜੋ ਕਿ ਪੂਰਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਨੂੰ ਆਰਡਰ ਦੇਣ ਦੇ ਲਈ ਜੋ ਕਿ ਅ, ਖੁਦ ਨੂੰ ਸਰਕਾਰੀ ਅਧਿਕਾਰੀ ਦੱਸ ਕੇ ਝਾਂਸੇ ਦੇ ਵਿੱਚ ਫਸਾ ਲਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਤਕਰੀਬਨ ਪੌਣੇ ਦੋ ਕਰੋੜ ਰੁਪਏ ਦੀ ਠੱਗੀ ਮਾਰ ਦਿੱਤੀ ਜਾਂਦੀ ਹੈ। ਠੱਗਾਂ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ। ਵੱਖ-ਵੱਖ ਤਰੀਕਿਆਂ ਦੇ ਨਾਲ ਨਵੇਂ-ਨਵੇਂ ਅਹ, ਜੋ ਕਿ ਪੈਂਤਰੇ ਅਜ਼ਮਾ ਕੇ ਠੱਗੀਆਂ ਮਾਰੀਆਂ ਜਾਂਦੀਆਂ ਨੇ। ਲੋਕਾਂ ਦੀ ਨੇਕ ਕਮਾਈ ਦੇ ਉੱਤੇ ਚੋਰੀ ਕੀਤੀ ਜਾਂਦੀ ਹੈ, ਠੱਗੀ ਕੀਤੀ ਜਾਂਦੀ ਹੈ ਤੇ ਅਜਿਹੇ ਮਾਮਲਿਆਂ ਦੇ ਵਿੱਚ ਅਕਸਰ ਲੋਕ ਹੈ ਜੋ ਨਵੀਆਂ-ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰਦੇ ਨਜ਼ਰ ਆਉਂਦੇ ਨੇ। ਇਸ ਮਾਮਲੇ ਦੇ ਵਿੱਚ ਵੀ ਕੁਝ ਅਜਿਹਾ ਹੀ ਹੋਇਆ ਹੈ। ਖੁਦ ਨੂੰ ਤਮਿਲਨਾਡੂ ਦੇ, ਕਰਨਾਟਕਾ ਦੇ ਸਰਕਾਰੀ ਅਧਿਕਾਰੀ ਦੱਸ ਕੇ ਅ, ਠੱਗੀ ਕੀਤੀ ਜਾਂਦੀ ਹੈ ਔਰ ਇੱਕ ਵਿਅਕਤੀ ਨੂੰ ਆਰਡਰ ਦੇਣ ਦੇ ਬਹਾਨੇ ਦੇ ਵਿੱਚ ਚਾਲਸਾਜ਼ ਆਪਣੇ ਝਾਂਸੇ ਦੇ ਵਿੱਚ ਫਸਾ ਲੈਂਦੇ ਨੇ ਅਤੇ ਉਸ ਦੇ ਨਾਲ ਠੱਗੀ ਕਰ ਦਿੰਦੇ ਨੇ। ਤਕਰੀਬਨ ਠੱਗੀ ਹੈ ਜੋ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਹੋਈ ਹੈ। ਲੁਧਿਆਣੇ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਂਦਾ ਵਾ, ਜਿੱਥੇ ਕਿ ਇੱਕ ਵਿਅਕਤੀ ਜਿਸਨੇ ਖੁਦ ਨੂੰ ਜੋ ਕਿ ਠੱਗਿਆ ਮਹਿਸੂਸ ਕੀਤਾ ਵਾ ਅਜਿਹੇ ਸ਼ਖਸਾਂ ਤੋਂ ਅ, ਜਿਨ੍ਹਾਂ ਨੇ ਉਸ ਨੂੰ ਜੋ ਕਿ South ਦੇ ਸਰਕਾਰੀ ਅਧਿਕਾਰੀ ਬਣ ਕੇ ਅਹ, ਜੋ ਕਿ ਚੂਨਾ ਲਗਾ ਦਿੱਤਾ ਵੈ ਇੱਕ ਆਰਡਰ ਦੇ ਨਾਮ ਤੇ ਉੱਤੇ। ਅਜਿਹੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਕਿ ਲੋਕ ਖੁਦ ਨੂੰ ਸਰਕਾਰੀ ਅਧਿਕਾਰੀ ਦੱਸ ਕੇ ਅ, ਪੈਸੇ ਜੋ ਕਿ ਹਿੰਟ ਲੈਂਦੇ ਨੇ ਔਰ ਅਜਿਹੇ ਮਾਮਲੇ ਵੀ ਸਾਹਮਣੇ ਅਕਸਰ ਅ, ਜੋ ਕਿ ਆਉਂਦੇ ਨੇ ਕਿ ਆਨਲਾਈਨ ਤਰੀਕੇ ਦੇ ਨਾਲ ਡਿਜੀਟਲ ਅਰੈਸਟ ਸਰਕਾਰੀ ਅਧਾਰੀ ਅਧਿਕਾਰੀ ਖੁਦ ਨੂੰ ਦੱਸ ਕੇ ਕੀਤੀ ਜਾਂਦੀ ਹੈ। ਇਹ ਵੀ ਇੱਕ ਅਜਿਹਾ ਹੀ ਮਾਮਲਾ ਹੈ ਜਿਸ ਦੇ ਵਿੱਚ ਕਿ ਕੁਝ ਲੋਕਾਂ ਨੇ ਪੂਰਾ ਪਲਾਨ ਕੀਤਾ ਤੇ ਇੱਕ ਵਿਅਕਤੀ ਤੋਂ ਅ, ਜੋ ਕਿ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਠੱਗੀ ਕੀਤੀ ਹੈ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅਕਸਰ ਠੱਗਾਂ ਦੇ ਵੱਲੋਂ ਨਵੇਂ-ਨਵੇਂ ਤਰੀਕੇ ਅਜ਼ਮਾ ਕੇ ਲੋਕਾਂ ਦੇ ਨਾਲ ਠੱਗੀ ਕੀਤੀ ਜਾਂਦੀ ਹੈ। ਆਪਣੇ ਝਾਂਸੇ ਦੇ ਵਿੱਚ ਲੋਕ ਅਕਸਰ ਭੋਲੇ ਭਾਲੇ ਲੋਕਾਂ ਨੂੰ ਗੱਲਾਂ ਵਿੱਚ ਲਗਾ ਕੇ ਝਾਂਸੇ 'ਚ ਫਸਾ ਲੈਂਦੇ ਨੇ। ਕੁਝ ਅਜਿਹਾ ਹੀ ਮਾਮਲਾ ਹੈ ਜੋ ਕਿ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕਾਰੋਬਾਰੀ ਦੇ ਨਾਲ ਠੱਗੀ ਹੋਈ ਹੈ। ਸੋ ਪੂਰਾ ਮਾਮਲਾ ਕੀ ਹੈ, ਅ, ਪੂਰੀ ਖਬਰ ਤੁਹਾਨੂੰ ਦੱਸ ਦਿੰਦੇ ਆ। ਲੁਧਿਆਣੇ ਦੇ ਵਿੱਚ ਇੱਕ ਕਾਰੋਬਾਰੀ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਹੋ ਜਾਂਦੀ ਹੈ। ਖੁਦ ਨੂੰ South ਦੇ ਸਰਕਾਰੀ ਅਧਿਕਾਰੀ ਦੱਸ ਕੇ ਅ, ਚਾਲਸਾਜ਼ ਜੋ ਕਿ ਵਿਅਕਤੀ ਨੂੰ ਆਪਣੇ ਅ, ਝਾਂਸੇ 'ਚ ਫਸਾ ਲੈਂਦੇ ਨੇ। ਦੱਸੀਏ ਕਿ ਇੱਕ ਆਰਡਰ ਦਿਵਾਉਣ ਦੇ ਲਈ ਝਾਂਸਾ ਦਿੱਤਾ ਜਾਂਦਾ ਹੈ Ludhiana ਦੇ ਇੱਕ ਕਾਰੋਬਾਰੀ ਨੂੰ ਅਤੇ ਅ, ਲਗਭਗ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਠੱਗੀ ਮਾਰੀ ਜਾਂਦੀ ਹੈ। ਇਹ ਮਾਮਲਾ ਜੋ ਕਿ ਫੋਕਲ ਪੁਆਇੰਟ ਲੁਧਿਆਣੇ ਵਿਖੇ ਜੋ ਕਿ ਅ, ਪੁਲਿਸ ਦੇ ਕੋਲ ਦਰਜ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕਿ ਇੱਕ ਸ਼ਖਸ ਦੇ ਵੱਲੋਂ ਇਹ ਆਰੋਪ ਲਗਾਇਆ ਗਿਆ ਹੈ ਕਿ ਖੁਦ ਨੂੰ South ਦੇ ਸਰਕਾਰੀ ਅਧਿਕਾਰੀ ਦੱਸਣ ਵਾਲੇ ਵਿਅਕਤੀਆਂ ਦੇ ਵੱਲੋਂ ਇੱਕ ਲੱਖ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਠੱਗੀ ਕੀਤੀ ਗਈ ਹੈ। ਸੋ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਵਿਅਕਤੀ ਨੇ ਦੱਸਿਆ ਕਿ ਐਮਐਸ ਸ਼੍ਰੀ ਰਧਨ, ਰਾਜੇ ਸ਼ੇਖਰ ਪੀਮੀ ਲਾਊ, ਰਾਜਾ ਗੁੱਡੀਪਤੀ, ਅ, ਦੁਰਗਾ ਮਹੇਸ਼ ਇਡਾਨਲੇਨ ਬਾਬੂ ਨੇ ਆਪਸ ਦੇ ਵਿੱਚ ਰਲ ਕੇ ਸਾਜ਼ਿਸ਼ ਕੀਤੀ ਹੈ ਤੇ ਖੁਦ ਨੂੰ ਤਮਿਲਨਾਡੂ, ਕਰਨਾਟਕਾ ਤੇ ਕੇਰਲ ਦਾ ਸਰਕਾਰੀ ਅਧਿਕਾਰੀ ਦੱਸਿਆ ਹੈ। ਮੁਲਜ਼ਮਾਂ ਨੇ ਉਸ ਨੂੰ ਆਰਡਰ ਦਿਵਾਉਣ ਦਾ ਝਾਂਸਾ ਦਿੱਤਾ ਅਤੇ ਅਜਿਹਾ ਕਰਕੇ ਮੁਲਜ਼ਮਾਂ ਨੇ ਕਰੋੜਾਂ ਰੁਪਏ ਉਸ ਤੋਂ ਠੱਗ ਲਏ। ਸੋ ਇਹ ਮਾਮਲਾ ਜੋ ਕਿ ਪੂਰਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ ਇੱਕ ਵਿਅਕਤੀ ਨੂੰ ਆਰਡਰ ਦੇਣ ਦੇ ਲਈ ਜੋ ਕਿ ਅ, ਖੁਦ ਨੂੰ ਸਰਕਾਰੀ ਅਧਿਕਾਰੀ ਦੱਸ ਕੇ ਝਾਂਸੇ ਦੇ ਵਿੱਚ ਫਸਾ ਲਿੱਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਤਕਰੀਬਨ ਪੌਣੇ ਦੋ ਕਰੋੜ ਰੁਪਏ ਦੀ ਠੱਗੀ ਮਾਰ ਦਿੱਤੀ ਜਾਂਦੀ ਹੈ। ਠੱਗਾਂ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ। ਵੱਖ-ਵੱਖ ਤਰੀਕਿਆਂ ਦੇ ਨਾਲ ਨਵੇਂ-ਨਵੇਂ ਅਹ, ਜੋ ਕਿ ਪੈਂਤਰੇ ਅਜ਼ਮਾ ਕੇ ਠੱਗੀਆਂ ਮਾਰੀਆਂ ਜਾਂਦੀਆਂ ਨੇ, ਲੋਕਾਂ ਦੀ ਨੇਕ ਕਮਾਈ ਦੇ ਉੱਤੇ ਚੋਰੀ ਕੀਤੀ ਜਾਂਦੀ ਹੈ, ਠੱਗੀ ਕੀਤੀ ਜਾਂਦੀ ਹੈ ਤੇ ਅਜਿਹੇ ਮਾਮਲਿਆਂ ਦੇ ਵਿੱਚ ਅਕਸਰ ਲੋਕ ਹੈ ਜੋ ਨਵੀਆਂ-ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰਦੇ ਨਜ਼ਰ ਆਉਂਦੇ ਨੇ। ਇਸ ਮਾਮਲੇ ਦੇ ਵਿੱਚ ਵੀ ਕੁਝ ਅਜਿਹਾ ਹੀ ਹੋਇਆ ਹੈ। ਖੁਦ ਨੂੰ ਤਮਿਲਨਾਡੂ ਦੇ, ਕਰਨਾਟਕਾ ਦੇ ਸਰਕਾਰੀ ਅਧਿਕਾਰੀ ਦੱਸ ਕੇ ਅ, ਠੱਗੀ ਕੀਤੀ ਜਾਂਦੀ ਹੈ ਔਰ ਇੱਕ ਵਿਅਕਤੀ ਨੂੰ ਆਰਡਰ ਦੇਣ ਦੇ ਬਹਾਨੇ ਦੇ ਵਿੱਚ ਚਾਲਸਾਜ਼ ਆਪਣੇ ਝਾਂਸੇ ਦੇ ਵਿੱਚ ਫਸਾ ਲੈਂਦੇ ਨੇ ਅਤੇ ਉਸ ਦੇ ਨਾਲ ਠੱਗੀ ਕਰ ਦਿੰਦੇ ਨੇ। ਤਕਰੀਬਨ ਠੱਗੀ ਹੈ ਜੋ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਹੋਈ ਹੈ। ਲੁਧਿਆਣੇ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਂਦਾ ਵਾ, ਜਿੱਥੇ ਕਿ ਇੱਕ ਵਿਅਕਤੀ ਜਿਸਨੇ ਖੁਦ ਨੂੰ ਜੋ ਕਿ ਠੱਗਿਆ ਮਹਿਸੂਸ ਕੀਤਾ ਵਾ ਅਜਿਹੇ ਸ਼ਖਸਾਂ ਤੋਂ ਅ, ਜਿਨ੍ਹਾਂ ਨੇ ਉਸ ਨੂੰ ਜੋ ਕਿ South ਦੇ ਸਰਕਾਰੀ ਅਧਿਕਾਰੀ ਬਣ ਕੇ ਅ, ਜੋ ਕਿ ਚੂਨਾ ਲਗਾ ਦਿੱਤਾ ਵਾ ਇੱਕ ਆਰਡਰ ਦੇ ਨਾਮ ਤੇ ਉੱਤੇ। ਅਜਿਹੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਕਿ ਲੋਕ ਖੁਦ ਨੂੰ ਸਰਕਾਰੀ ਅਧਿਕਾਰੀ ਦੱਸ ਕੇ ਅ, ਪੈਸੇ ਜੋ ਕਿ ਹਿੰਟ ਲੈਂਦੇ ਨੇ ਔਰ ਅਜਿਹੇ ਮਾਮਲੇ ਵੀ ਸਾਹਮਣੇ ਅਕਸਰ ਅ, ਜੋ ਕਿ ਆਉਂਦੇ ਨੇ ਕਿ ਆਨਲਾਈਨ ਤਰੀਕੇ ਦੇ ਨਾਲ ਡਿਜੀਟਲ ਅਰੈਸਟ ਸਰਕਾਰੀ ਅਧਾਰੀ ਅਧਿਕਾਰੀ ਖੁਦ ਨੂੰ ਦੱਸ ਕੇ ਕੀਤੀ ਜਾਂਦੀ ਹੈ। ਇਹ ਵੀ ਇੱਕ ਅਜਿਹਾ ਹੀ ਮਾਮਲਾ ਹੈ ਜਿਸ ਦੇ ਵਿੱਚ ਕਿ ਕੁਝ ਲੋਕਾਂ ਨੇ ਪੂਰਾ ਪਲਾਨ ਕੀਤਾ ਤੇ ਇੱਕ ਵਿਅਕਤੀ ਤੋਂ ਅ, ਜੋ ਕਿ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਠੱਗੀ ਕੀਤੀ ਹੈ।